ਇੱਕ ਗਲਾਸ ਦੁੱਧ ਦੇ ਵਿੱਚ ਕਿੰਨਾ ਪ੍ਰੋਟੀਨ ਹੈ? ਕੀ ਤੁਹਾਨੂੰ ਪਤਾ ਹੈ ਜਿਹੜਾ ਗਲਾਸ ਤੁਸੀਂ ਦੁੱਧ ਦਾ ਪੀਂਦੇ ਹੋ, ਆਪਣੇ ਬੱਚਿਆਂ ਨੂੰ ਵੀ ਦਿੰਦੇ ਹੋ, ਉਸ ਦੇ ਵਿੱਚ ਕਿਹੜਾ ਪ੍ਰੋਟੀਨ ਹੁੰਦਾ ਹੈ, ਕਿੰਨੀ ਮਾਤਰਾ ਦੇ ਵਿੱਚ ਹੁੰਦਾ ਹੈ ਤੇ ਕਿੰਨਾ ਕੁ ਤੁਹਾਡੇ ਲਈ ਮਹੱਤਵਪੂਰਨ ਹੁੰਦਾ ਹੈ? ਇਹ ਖਾਸ ਵੀਡੀਓ ਤੁਹਾਡੇ ਲਈ ਹੈਗੀ ਹੈ। ਅਕਸਰ ਤੁਸੀਂ ਡੇਅਰੀ ਵਾਲਾ ਜਾਂ ਫਿਰ ਪੈਕੇਟ ਵਾਲਾ ਵੇਰਕਾ, ਅਮੁਲ ਜਾਂ ਫਿਰ ਹੋਰ ਕਈ ਕੰਪਨੀਆਂ ਦੇ ਤੁਸੀਂ ਦੁੱਧ ਜ਼ਰੂਰ ਪੀਂਦੇ ਹੋ, ਆਪਣੇ ਬੱਚਿਆਂ ਨੂੰ ਵੀ ਪਿਲਾਉਂਦੇ ਹੋ, ਬਜ਼ੁਰਗਾਂ ਨੂੰ ਵੀ ਦਿੰਦੇ ਹੋ ਤੇ ਰਾਤ ਦੇ ਵੇਲੇ ਤੁਸੀਂ ਵੀ ਦੁੱਧ ਦਾ ਸੇਵਨ ਕਰਦੇ ਹੋ, ਇੱਕ ਗਲਾਸ ਜ਼ਰੂਰ ਪੀਂਦੇ ਹੋ। ਪਰ ਕੀ ਤੁਹਾਨੂੰ ਪਤਾ ਹੈਗਾ ਕਿ ਇਸ ਦੁੱਧ ਦੇ ਵਿੱਚ ਕਿਹੜਾ ਪ੍ਰੋਟੀਨ ਮਿਲਾਇਆ ਜਾਂਦਾ ਹੈਗਾ, ਕਿਹੜਾ ਵਿਟਾਮਿਨ ਹੁੰਦਾ ਇਸ ਦੇ ਵਿੱਚ? ਆਓ ਜਾਣਦੇ ਹਾਂ ਇਸ ਖਾਸ ਰਿਪੋਰਟ ਦੇ ਵਿੱਚ। ਦਰਅਸਲ ਭਾਰਤ ਦੇ ਵਿੱਚ ਦੁੱਧ ਦਾ ਸੇਵਨ ਸਦੀਆਂ ਤੋਂ ਕੀਤਾ ਜਾ ਰਿਹਾ। ਇਹ ਸਾਡੀ ਸੰਸਕ੍ਰਿਤੀ ਅਤੇ ਖੁਰਾਕ ਦਾ ਇੱਕ ਅਨਿੱਖੜਵਾਂ ਅੰਗ ਹੈ। ਭਾਵੇਂ ਸਰੀਰ ਦੀ ਚਾਹ ਹੋਵੇ, ਰਾਤ ਨੂੰ ਹਲਦੀ ਵਾਲਾ ਦੁੱਧ ਹੋਵੇ ਜਾਂ ਫਿਰ ਬੱਚਿਆਂ ਦੇ ਲਈ ਚਾਕਲੇਟ ਦੁੱਧ ਹੋਵੇ, ਦੁੱਧ ਨੇ ਹਰ ਘਰ ਦੇ ਵਿੱਚ ਜਗ੍ਹਾ ਬਣਾਈ ਹੋਈ। ਅਤੇ ਕਿਉਂ ਨਹੀਂ, ਆਖਰਕਾਰ ਇਹ calcium, vitamin D, vitamin B ਬਾਰਾਂ ਅਤੇ ਹਾਂ ਪ੍ਰੋਟੀਨ ਦਾ ਇੱਕ ਵਧੀਆ ਸਰੋਤ ਹੈ। ਤਾਂ ਆਓ ਜਾਣਦੇ ਹਾਂ ਸਭ ਤੋਂ ਵੱਧ ਪੁੱਛੇ ਜਾਣ ਵਾਲੇ ਸਵਾਲਾਂ ਦੇ ਵਿੱਚ ਕਿ ਇੱਕ ਗਲਾਸ ਦੁੱਧ ਦੇ ਵਿੱਚ ਕਿੰਨਾ ਕੁ ਪ੍ਰੋਟੀਨ ਹੁੰਦਾ ਹੈ। ਆਮ ਤੌਰ ਦੇ ਉੱਤੇ ਇੱਕ ਗਲਾਸ ਲਗਭਗ ਦੋ ਸੌ ਤੋਂ ਢਾਈ ਸੌ ਜੋ ਕਿ ਮਿਲੀਲੀਟਰ ਦਾ ਗਾਂ ਦੇ ਦੁੱਧ ਦੇ ਵਿੱਚ ਲਗਭਗ ਸੱਤ ਤੋਂ ਅੱਠ ਗ੍ਰਾਮ ਪ੍ਰੋਟੀਨ ਹੁੰਦਾ ਹੈ। ਇਹ ਮਾਤਰਾ ਦੁੱਧ ਦੀ ਗੁਣਵੱਤਾ, ਗਾਂ ਦੀ ਨਸਲ ਅਤੇ ਦੁੱਧ ਦੀ ਚਰਬੀ ਦੀ ਮਾਤਰਾ ਦੇ ਆਧਾਰ ਦੇ ਉੱਤੇ ਵੱਖ-ਵੱਖ ਹੋ ਸਕਦੀ ਹੈ। ਫਿਰ ਆਉਂਦਾ ਹੈ ਵੀ ਦੁੱਧ ਦੇ ਵਿੱਚ ਕਿਹੜਾ ਪ੍ਰੋਟੀਨ ਹੁੰਦਾ ਹੈ। ਤਾਂ ਦੁੱਧ ਦੇ ਵਿੱਚ ਦੋ ਮੁੱਖ ਕਿਸਮਾਂ ਦੇ ਪ੍ਰੋਟੀਨ ਪਾਏ ਜਾਂਦੇ ਨੇ, ਜਿਵੇਂ ਕਿ ਕੇਸੀਨ। ਇਹ ਦੁੱਧ ਦੇ ਵਿੱਚ ਲਗਭਗ ਅੱਸੀ ਪਰਸੈਂਟ ਪ੍ਰੋਟੀਨ ਬਣਾਉਂਦਾ ਹੈ। ਕੈਸੀਨ ਹੌਲੀ-ਹੌਲੀ ਪਚ ਜਾਂਦਾ ਹੈ, ਜਿਸ ਦੇ ਨਾਲ ਸਰੀਰ ਨੂੰ ਲੰਬੇ ਸਮੇਂ ਤੱਕ ਅਮੀਨੋ ਐਸਿਡ ਦੀ ਸਪਲਾਈ ਮਿਲਦੀ ਹੈ। ਇਹ ਹੱਡੀਆਂ ਅਤੇ ਮਾਸਪੇਸ਼ੀਆਂ ਦੇ ਲਈ ਬਹੁਤ ਫਾਇਦੇਮੰਦ ਹੁੰਦਾ ਹੈ। ਤੇ ਵੇ ਪ੍ਰੋਟੀਨ, ਇਹ ਦੁੱਧ ਦੇ ਵਿੱਚ ਲਗਭਗ ਵੀਹ ਪਰਸੈਂਟ ਪ੍ਰੋਟੀਨ ਬਣਾਉਂਦਾ ਹੈ। ਵੇ ਪ੍ਰੋਟੀਨ ਜਲਦੀ ਪਚ ਜਾਂਦਾ ਹੈ ਅਤੇ ਮਾਸਪੇਸ਼ੀਆਂ ਬਣਾਉਣ ਅਤੇ ਮੁਰੰਮਤ ਦੇ ਕਰਨ ਲਈ ਬਹੁਤ ਲਾਭਦਾਇਕ ਹੁੰਦਾ ਹੈ। ਇਹੀ ਕਾਰਨ ਹੈ ਕਿ ਜਿਮ ਜਾਣ ਵਾਲੇ ਅਕਸਰ ਵੇ ਪ੍ਰੋਟੀਨ ਸਪਲੀਮੈਂਟਸ ਦੀ ਵਰਤੋਂ ਕਰਦੇ ਨੇ। ਫਿਰ ਆਉਂਦਾ ਹੈ ਵੀ ਪ੍ਰੋਟੀਨ ਸਾਡੇ ਲਈ ਕਿਉਂ ਮਹੱਤਵਪੂਰਨ ਹੈ। ਪ੍ਰੋਟੀਨ ਸਾਡੇ ਸਰੀਰ ਦੇ ਲਈ ਇੱਕ ਬਿਲਡਿੰਗ ਬਲਾਕ ਵਜੋਂ ਕੰਮ ਕਰਦਾ ਹੈ। ਇਹ ਮਾਸਪੇਸ਼ੀਆਂ, ਹੱਡੀਆਂ, ਚਮੜੀ, ਵਾਲਾਂ ਅਤੇ ਲਗਭਗ ਹਰ ਟਿਸ਼ੂ ਦੇ ਗਠਨ ਅਤੇ ਮੁਰੰਮਤ ਦੇ ਲਈ ਜ਼ਰੂਰੀ ਹੈ। ਇਸ ਤੋਂ ਇਲਾਵਾ ਪ੍ਰੋਟੀਨ ਐਂਜ਼ਾਈਮ ਅਤੇ ਹਾਰਮੋਨ ਬਣਾਉਣ ਦੇ ਵਿੱਚ ਵੀ ਮਦਦ ਕਰਦਾ ਹੈ, ਜੋ ਸਰੀਰ ਦੇ ਬਹੁਤ ਸਾਰੇ ਮਹੱਤਵਪੂਰਨ ਕਾਰਜਾਂ ਨੂੰ ਨਿਯੰਤਰਿਤ ਕਰਦੇ ਨੇ। ਜੇਕਰ ਤੁਸੀਂ ਮਜ਼ਬੂਤ ਮਾਸਪੇਸ਼ੀਆਂ ਚਾਹੁੰਦੇ ਹੋ ਤਾਂ ਪ੍ਰੋਟੀਨ ਜ਼ਰੂਰੀ ਹੈ। ਪ੍ਰੋਟੀਨ ਤੁਹਾਨੂੰ ਲੰਬੇ ਸਮੇਂ ਤੱਕ ਪੇਟ ਭਰਿਆ ਮਹਿਸੂਸ ਕਰਾਵੇਗਾ ਤੇ ਜੋ ਤੁਹਾਨੂੰ ਘੱਟ ਖਾਣ ਦੇ ਵਿੱਚ ਵੀ ਮਦਦ ਕਰਦਾ ਹੈ, ਜੇ ਤੁਹਾਡੇ ਭਾਰ ਨੂੰ ਕੰਟਰੋਲ ਕਰਨ ਦੇ ਵਿੱਚ ਵੀ ਮਦਦ ਕਰਦਾ ਹੈ ਤੇ ਪ੍ਰੋਟੀਨ ਸਰੀਰ ਨੂੰ ਊਰਜਾ ਵੀ ਪ੍ਰਦਾਨ ਕਰਦਾ ਹੈ। ਇਹ ਤੁਹਾਡੀ ਇਮਿਊਨਿਟੀ ਨੂੰ ਮਜ਼ਬੂਤ ਕਰਨ ਦੇ ਵਿੱਚ ਵੀ ਕਾਫੀ ਮਦਦ ਕਰਦਾ ਹੈ। ਤਾਂ ਇੱਕ ਗਲਾਸ ਦੁੱਧ ਦੇ ਵਿੱਚ ਵੀ ਬਹੁਤ ਸਾਰਾ ਪ੍ਰੋਟੀਨ ਹੁੰਦਾ ਹੈ, ਜੋ ਕਿ ਤੁਹਾਡੀ ਹੈਲਥ ਲਈ, ਤੁਹਾਡੇ ਸਰੀਰ ਦੇ ਲਈ ਤੇ ਬਹੁਤ ਫਾਇਦੇਮੰਦ ਹੁੰਦਾ ਹੈਗਾ।
ਜੇਕਰ ਤੁਸੀਂ, ਕਿਉਂਕਿ ਬਹੁਤ ਸਾਰੇ ਲੋਕ ਹੁੰਦੇ ਨੇ ਦੁੱਧ ਦਾ ਸੇਵਨ ਕਰਨ ਤੋਂ ਹਿਚਕਚਾਉਂਦੇ ਨੇ, ਦੁੱਧ ਦਾ ਸੇਵਨ ਉਹਨਾਂ ਨੂੰ ਵਧੀਆ ਨਹੀਂ ਲੱਗਦਾ ਹੈ, ਤਾਂ ਉਹਦੇ ਵਿੱਚ ਤੁਸੀਂ ਕੁਝ ਮਿਲਾ ਸਕਦੇ ਹੋ, ਜਿਵੇਂ ਕੋਈ ਮਿਲਕ ਪਾਊਡਰ ਮਿਲਾ ਸਕਦੇ ਹੋ ਜਾਂ ਫਿਰ ਚਾਕਲੇਟ ਮਿਲਾ ਸਕਦੇ ਹੋ, ਬੌਨਵੀਟਾ ਮਿਲਾ ਸਕਦੇ ਹੋ। ਤੇ ਅੱਜ ਕੱਲ੍ਹ ਤਾਂ ਡਰਾਈ ਫਰੂਟ ਦੇ ਡਰਾਈ ਫਰੂਟ ਦਾ ਪਾਊਡਰ ਵੀ ਬਣਾਉਂਦੇ ਨੇ, ਤਾਂ ਤੁਸੀਂ ਉਹ ਵੀ ਮਿਲਾ ਕੇ ਦੁੱਧ ਦਾ ਸੇਵਨ ਕਰ ਸਕਦੇ ਹੋ। ਦੁੱਧ ਦਾ ਸੇਵਨ ਕਰਨ ਦੇ ਨਾਲ ਤੁਹਾਡੀਆਂ ਹੱਡੀਆਂ ਮਜ਼ਬੂਤ ਹੋਣਗੀਆਂ ਤੇ ਤੁਹਾਨੂੰ ਕਈ ਸਾਰੇ ਪ੍ਰੋਟੀਨ ਪ੍ਰਾਪਤ ਹੋਣਗੇ।